ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Jaspreet Punjabi boutique ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਹੁਣ ਆਪਾਂ ਬਣਾਉਣੇ ਆ ਮੋਢੇ ਤੇ ਲਾਉਣ ਵਾਲੀਆਂ ਲੁੱਪੀਆਂ। ਇਹ ਤੁਹਾਨੂੰ ਦੱਸਦੇ ਆ ਕਿਸ ਤਰ੍ਹਾਂ ਬੰਨ੍ਹਣਗੀਆਂ, ਕਿਵੇਂ ਲੱਗਣਗੀਆਂ ਜੀ। ਆਪਾਂ ਪੇਸਟਿੰਗ ਪੇਪਰ ਵਾਲੀ ਬੁਕਰਮ ਲੈ ਲਈ ਸੀ, ਉਹਦੇ ਤੇ ਆ ਕੱਟ ਲਈਆਂ ਤਿੰਨ ਚੁੰਡੀਆਂ ਜਿਹੀਆਂ ਕਰਕੇ ਫੱਟੀ, ਇਸ ਤਰ੍ਹਾਂ ਇੱਥੇ ਲੱਗਣਗੀਆਂ ਮੋਢਿਆਂ ਤੇ। ਇਹ ਡਰੈਸ ਆ ਜੀ, ਡਰੈਸ ਗੁੜੀਆ ਦੀ ਹੈ ਤੇ ਉਹਦੇ ਮੋਢਿਆਂ ਤੇ ਲੱਗਣਗੀਆਂ ਚੁੰਨੀ ਪਾਉਣ ਵਾਸਤੇ, ਪਰ ਇਹ ਵੈਸੇ ਜੈਂਟਸ ਕੁੜਤਿਆਂ ਦੇ ਉੱਤੇ ਵੀ ਲੱਗਦੀਆਂ ਮੋਢਿਆਂ ਤੇ। ਠੀਕ ਹੈ ਜੀ। ਆਹ ਆਪਾਂ ਲੈ ਲਿਆ ਸੀਗਾ ਕੱਪੜਾ ਤੇ ਇਹਦੇ ਉੱਤੇ ਲਾ ਲਈਆਂ। ਇਹ ਦੋ ਕੱਪੜੇ ਆ ਜੀ, ਇੱਕ ਤੇ ਪੇਸਟਿੰਗ ਪੇਪਰ ਵਾਲੀ ਲਾ ਲਈ, ਇੱਕ ਤੇ ਬਿਨਾਂ ਪੇਸਟਿੰਗ ਪੇਪਰ ਤੋਂ ਉਹ ਹੇਠਾਂ ਆ ਜਾਊਗਾ। ਹੁਣ ਆਪਾਂ ਇਹਨੂੰ ਬਣਾਉਣੇ ਆ ਜੀ। ਹੁਣ ਕੀ ਕਰਨਾ, ਜਿਹੜੀ ਸਿਲਾਈ ਲਾਉਣੀ ਹੈ ਇਹਦੇ ਨਾਲ ਨਾਲ ਲਾਉਣੀ ਹੈ, ਬੁਕਰਮ ਦੇ ਨਾਲ ਨਾਲ, ਬਿਲਕੁਲ ਉੱਪਰ ਨਹੀਂ ਲਾਉਣੀ। ਇਸ ਤਰ੍ਹਾਂ ਨਾਲ ਨਾਲ ਸਿਲਾਈ ਲਾਵਾਂਗੇ ਆਪਾਂ। ਇੱਧਰ ਹੌਲੀ ਹੌਲੀ ਮੋੜ ਦਾਂਗੇ। ਇੱਥੋਂ ਵੀ ਮੋੜ ਦਾਂਗੇ, ਇੱਥੋਂ ਤੱਕ ਸਿਲਾਈ ਲਾਵਾਂਗੇ ਫਿਰ ਆਪਾਂ ਨੂੰ, ਨਹੀਂ ਤੇ ਸਿੱਧਾ ਕਰਨਾ ਔਖਾ ਹੋ ਜੂਗੀ ਫੱਟੀ ਇਹ। ਇੱਥੋਂ ਤੱਕ ਸਿਲਾਈ ਲਾਵਾਂਗੇ, ਇਹਨੂੰ ਸਾਈਡ ਤੇ ਕਰ ਦਾਂਗੇ। ਹੁਣ ਦੂਸਰੇ ਤੇ ਵੀ ਇਸੇ ਤਰ੍ਹਾਂ ਸਿਲਾਈ ਲਾ ਲੈਂਦੇ ਹਾਂ। ਚੁੰਡਾਂ ਤੇ ਚੰਗੀ ਤਰ੍ਹਾਂ ਸਿਲਾਈ ਲਾਉਣੀ ਹੈ ਤਾਂ ਕਿ ਆਪਣਾ ਕੱਪੜਾ ਨਾ ਤਾਂ ਵਿੱਚੋਂ ਬਾਹਰ ਨਿਕਲੇ, ਨਾਲੇ ਚੁੰਡ ਸਫਾਈ ਨਾਲ ਮੁੜ ਜੇ। ਇਹਦੇ ਵੀ ਆਪਾਂ ਇੱਥੇ ਤੱਕ ਹੀ ਸਿਲਾਈ ਲਾਵਾਂਗੇ, ਇੰਨਾ ਕੁ ਛੱਡਾਂਗੇ। ਹੁਣ ਆਹ ਕਟਿੰਗ ਕਰ ਦਾਂਗੇ ਫਾਲਤੂ ਕੱਪੜੇ ਨੂੰ ਇਸ ਤਰ੍ਹਾਂ। ਹੁਣ ਇਹਨੂੰ ਇਸ ਤਰ੍ਹਾਂ ਸਿੱਧਾ ਕਰ ਲਾਂਗੇ।
ਪੇਚਕਸ ਨਾਲ ਚੰਗੀ ਤਰ੍ਹਾਂ ਸਿੱਧਾ ਕਰਕੇ ਆਹ ਇਹਦੀਆਂ ਚੁੰਡਾਂ ਕੱਢ ਲਾਂਗੇ ਇਸ ਤਰ੍ਹਾਂ ਇੱਥੋਂ। ਇੱਧਰਲੀ ਵੀ ਤਿੰਨੇ ਚੁੰਡਾਂ ਨਿਕਲ ਆਈਆਂ। ਇਸੇ ਤਰ੍ਹਾਂ ਹੀ ਹੁਣ ਇਹਨੂੰ ਦੂਸਰੀ ਲੁੱਪੀ ਨੂੰ ਸਿੱਧੀ ਕਰ ਲਾਂਗੇ ਕਟਿੰਗ ਕਰਕੇ। ਉਸੇ ਤਰ੍ਹਾਂ ਇਹਨੂੰ ਸਿੱਧਾ ਕਰ ਲੈਣਾ। ਪੇਚਕਸ ਨਾਲ ਸਿੱਧੀ ਕਰਨੀ ਹੈ ਇਹਨੂੰ, ਪੇਚਕਸ ਨਾਲ ਸੌਖੀ ਹੋ ਜਾਂਦੀ ਹੈ ਜੀ। ਇਸ ਤਰ੍ਹਾਂ ਚੰਗੀ ਤਰ੍ਹਾਂ ਚੁੰਡਾ ਕੱਢ ਕੇ ਸਾਫ਼ ਕਰ ਲੈਣਾ। ਹੁਣ ਇੱਧਰਲੀ ਸਾਈਡ ਤੋਂ ਸਿਲਾਈ ਲਾਉਣ ਲੱਗਣੀ ਆ, ਇਹਦੇ ਉੱਪਰ ਸਿਲਾਈ ਲਾਵਾਂਗੇ ਬਰੀਕ। ਠੀਕ ਹੈ ਜੀ, ਇਸ ਤਰ੍ਹਾਂ ਨਾਲੇ ਤਾਂ ਆਪਣੀ ਸਿਲਾਈ ਦੱਬੀ ਜਾਊਗੀ ਅੰਦਰਲੀ, ਨਾਲੇ ਸਫਾਈ ਨਾਲ ਚੁੰਡਾ ਨਿਕਲੂਗਾ ਵਧੀਆ। ਜਿਹੜਾ ਆਪਾਂ ਕੱਪੜਾ ਛੱਡਿਆ ਸੀ ਇਹਨੂੰ ਇਸ ਤਰ੍ਹਾਂ ਨਾਲ ਨਾਲ ਮੋੜ ਦਾਂਗੇ ਚੰਗੀ ਤਰ੍ਹਾਂ, ਇਹਦੇ ਨਾਲ ਹੀ ਮਿਲ ਜੂਗਾ। ਹੁਣ ਦੂਜੀ ਤੇ ਵੀ ਇਸੇ ਤਰ੍ਹਾਂ ਹੀ ਸਿਲਾਈ ਲਾ ਲਾਂਗੇ। ਇਹਨੂੰ ਇਸ ਤਰ੍ਹਾਂ ਚੰਗੀ ਤਰ੍ਹਾਂ ਮੋੜ ਲਾਂਗੇ। ਠੀਕ ਹੈ ਜੀ, ਆਹ ਹੁਣ ਆਪਣੀਆਂ ਦੋਨੇ ਲੁੱਪੀਆਂ ਬਣ ਗਈਆਂ। ਹੁਣ ਤੁਹਾਨੂੰ ਲਾ ਕੇ ਦਿਖਾਉਣੇ ਕਿਵੇਂ ਲੱਗਣਗੀਆਂ। ਆਹ ਆਪਣਾ ਕਮੀਜ਼ ਹੈ ਜੀ, ਤੀਰੇ ਵਾਲੀ ਆਪਾਂ ਸਿਲਾਈ ਲਾ ਲਈ ਸੀਗੀ। ਹਜੇ ਇਹਦੇ ਬੈਨ ਲਾਵਾਂਗੇ, ਉਹ ਬਾਅਦ ਵਿੱਚ ਲਾਵਾਂਗੇ, ਪਹਿਲਾਂ ਆਪਾਂ ਲਾ ਲੈਂਦੇ ਹਾਂ। ਇਸ ਤਰ੍ਹਾਂ ਇਹਨਾਂ ਨੂੰ ਇਹਦੇ ਉੱਪਰ ਰੱਖ ਲਾਂਗੇ। ਜਿੰਨੀ ਤੁਸੀਂ ਬਾਹਰ ਰੱਖਣੀ ਹੈ ਰੱਖ ਸਕਦੇ ਹੋ, ਆਪਾਂ ਇੱਥੋਂ ਤੱਕ ਰੱਖਾਂਗੇ। ਇੱਧਰ ਆਪਣਾ ਗਰਦਨੀ ਆ ਜੂਗੀ ਜੀ, ਲਾਵਾਂਗੇ ਜਿਹੜੀ।
ਹੁਣ ਇਸ ਜਗ੍ਹਾ ਤੇ ਇਹਨੂੰ ਰੱਖ ਕੇ ਸੈਂਟਰ 'ਚ ਰੱਖਣਾ ਬਿਲਕੁਲ, ਤੇ ਸਿਲਾਈ ਆਪਾਂ ਲਾ ਦਾਂਗੇ। ਇੱਕ ਵਾਰੀ ਕੱਚੀ ਸਿਲਾਈ ਲਾ ਦਾਂਗੇ, ਬਾਅਦ 'ਚ ਜਦੋਂ ਆਪਾਂ ਬਾਂਹ ਲਾਵਾਂਗੇ, ਇਹਦੇ ਨਾਲ ਅਟੈਚ ਕਰਾਂਗੇ ਮੋਢੇ ਨਾਲ, ਉਹਦੇ ਵਿੱਚ ਆ ਜੂਗੀ ਆਪਣੀ ਆ ਲੁੱਪੀ। ਇਹ ਧਿਆਨ ਰੱਖਣਾ ਵੀ ਜਿਹੜਾ ਆਪਾਂ ਨਾ ਪੇਸਟਿੰਗ ਪੇਪਰ ਵਾਲਾ ਪਾਸਾ ਸੀ ਉਹ ਉੱਪਰ ਆਵੇ, ਕੱਪੜੇ ਵਾਲਾ ਪਾਸਾ ਹੇਠਾਂ ਰੱਖਣਾ ਜੀ। ਇਸ ਤਰ੍ਹਾਂ ਇਹਦੇ ਉੱਤੇ ਸਿਲਾਈ ਲਾ ਦਾਂਗੇ। ਇਸੇ ਤਰ੍ਹਾਂ ਹੀ ਇੱਧਰਲੀ ਸਾਈਡ ਤੇ ਰੱਖਾਂਗੇ। ਇੱਥੋਂ ਇੰਨੀ ਜਗ੍ਹਾ ਛੱਡਣੀ ਹੈ ਤਾਂ ਕਿ ਆਪਾਂ ਇਹਦੇ ਤੇ ਗਰਦਨੀ ਲਾਵਾਂਗੇ, ਉਹ ਇੱਥੇ ਆਊਗੀ। ਬਿਲਕੁਲ ਵਿਚਾਲੇ ਲਾਉਣੀ ਸੈਂਟਰ 'ਚ। ਆਹ ਦੇਖੋ ਜੀ, ਦੋਨੇ ਸਾਈਡ ਤੇ ਲੱਗ ਕੇ ਤਿਆਰ ਆ। ਬਹੁਤ ਹੀ ਸੌਖਾ ਸਿੰਪਲ ਤਰੀਕਾ ਲਾਉਣ ਦਾ, ਬਣਾਉਣ ਦਾ। ਤੁਸੀਂ ਵੀਡੀਓ ਦੇਖ ਕੇ ਬਣਾ ਸਕਦੇ ਹੋ, ਲਾ ਸਕਦੇ ਹੋ। ਜੇਕਰ ਮੇਰੀ ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਆ ਕਰੋ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹਦੇ ਉੱਤੇ ਬਟਨ ਲਾਵਾਂਗੇ ਆਪਾਂ ਇੱਥੇ ਕਾਜ ਕਰਕੇ, ਤੇ ਇੱਥੇ ਬਟਨ ਲੱਗ ਜੂਗਾ ਤੇ ਇਸ ਤਰ੍ਹਾਂ ਅਟੈਚ ਹੋ ਜੂ ਇਹਦੇ ਨਾਲ, ਜੜਿਆ ਜਾਇਆ ਕਰੂ ਬਟਨ। ਠੀਕ ਹੈ ਜੀ। ਇਹ ਕੁੜਤੇ ਤੇ ਵੀ ਐਵੇਂ ਲੱਗਦੀ, ਜੈਂਟਸ ਕੁੜਤਿਆਂ ਦੇ ਵੀ ਲੱਗੀਆਂ ਹੁੰਦੀਆਂ। ਇਹਨੂੰ ਫੀਤੀਆਂ ਵੀ ਬੋਲ ਦਿੰਦੇ ਆ, ਲੁੱਪੀਆਂ ਵੀ ਬੋਲ ਦਿੰਦੇ ਆ, ਜੋ ਕੁਛ ਮਰਜ਼ੀ ਤੁਸੀਂ ਕਹਿ ਸਕਦੇ ਹੋ। ਧੰਨਵਾਦ ਜੀ, ਵੀਡੀਓ ਨੂੰ ਪੂਰਾ ਦੇਖਿਆ ਕਰੋ।